ਬਾਈ, ਇੱਕ ਨਾਲ ਇੱਕ ਫ੍ਰੀ ਦਾ ਸਾਰੇ ਦੇਈ ਜਾਂਦਾ, ਤੁਸੀਂ ਕੀ ਦਿਓਗੇ ਨਵਾਂ?
ਆਪਾਂ ਤੁਹਾਨੂੰ ਇੱਕ ਨਾਲ ਦੋ ਦਿੰਨੇ ਆ ਜੀ ਫ੍ਰੀ।
ਚੱਕੋ ਜੀ, ਤਿੰਨ ਹੋ ਗਏ ਇੱਕ ਦੇ ਮੁੱਲ 'ਚ। ਇੱਕ ਦਾ ਮੁੱਲ ਕੀ ਆ ਹੁਣ?
ਇੱਕ ਦਾ ਮੁੱਲ ਹੈਗਾ ਜੀ ਸਾਢੇ ਸੱਤ ਸੌ ਐਮ ਆਰ ਪੀ, ਜਮਾ ਫਰੈਸ਼ ਮਾਲ ਆ।
ਬੈ ਵੈਸਲੀਨ ਦੇ ਓਰੀਜਨਲ ਨੇ, ਕੋਈ ਦੇਸੀ ਨਹੀਂ ਹੈਗੇ। ਫਿਰ ਆਹ ਆ ਗਏ ਜੀ, ਇਹ ਵੀ ਇੱਕ ਨਾਲ ਦੋ ਫ੍ਰੀ।
ਹਾਂਜੀ, ਇਹ ਵੀ ਇੱਕ ਨਾਲ ਦੋ ਫ੍ਰੀ ਦਵਾਂਗੇ ਆਪਾਂ ਤੁਹਾਨੂੰ।
ਇਹ ਕਾਹਦੇ ਨੇ ਜੀ?
ਇਹ ਪੈਰਾਸ਼ੂਟ ਕੰਪਨੀ ਦੇ ਆ ਜੀ।
ਬਾਡੀ ਲੋਸ਼ਨ ਨੇ ਬਾਈ ਇਹ ਓਰੀਜਨਲ। ਤੇ ਇਦੂ ਬਾਅਦ ਆ ਗਏ ਜੀ ਕੋਲਗੇਟ, ਇੱਕ ਚੋਂ ਦੋ ਨਿਕਲਦੇ ਨੇ।
ਹਾਂਜੀ।
ਲਓ ਜੀ, ਇੱਕ ਨਾਲ ਦੋ ਫ੍ਰੀ। ਜਿਹੜੇ ਤੁਹਾਡੇ ਇਹੋ ਜਿਹੇ ਦੋਸਤਾਂ ਤੋਂ ਮੁਸਕੀ ਮਾਰ ਦਿੰਦੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਤੇ ਇਦੂ ਬਾਅਦ ਆ ਗਏ ਦੰਤ ਵਾਲੇ ਮੰਜਣ, ਇੱਕ ਨਾਲ ਇੱਕ ਫ੍ਰੀ, ਜਾਣੀ ਕਿ ਚਾਰ ਹੋ ਗਏ ਨਾ ਜੀ।
ਹਾਂਜੀ ਹਾਂ, ਦੋ ਸੌ ਅੱਸੀ ਰੁਪਏ ਐਮ ਆਰ ਪੀ ਹੈ ਜੀ ਇੱਕ ਡੱਬੀ ਦੀ, ਇੱਕ ਚੋਂ ਦੋ ਪੇਸਟ ਨਿਕਲਣਗੇ। ਆਪਾਂ ਇੱਕ ਡੱਬੀ ਨਾਲ ਇੱਕ ਫ੍ਰੀ ਦਵਾਂਗੇ ਤੁਹਾਨੂੰ।
ਬਦਾਮਾਂ ਵਾਲਾ ਤੇਲ ਹੈ ਜੀ, ਇੱਕ ਕਿੰਨੇ ਦਾ ਹੈਗਾ?
ਇਹ ਵੀ ਇੱਕ ਨਾਲ ਇੱਕ ਫ੍ਰੀ ਜੀ। ਇੱਕ ਦੋ ਸੌ ਤਿੰਨ ਰੁਪਏ ਦਾ ਜੀ।
ਤੇ ਦੋ ਹੋ ਗਏ ਦੋ ਸੌ ਤਿੰਨ ਦੇ ਜੀ।
ਦੋ ਸੌ ਰੁਪਏ, ਦੋ ਸੌ ਤਿੰਨ ਦੀ ਜੀ।
ਤੇ ਆਹ ਕੀ ਆ ਗਏ ਜੀ?
ਇਹ ਡੈਨਵਰ ਕੰਪਨੀ ਦਾ ਫੇਸ ਵਾਸ਼ ਆ ਗਿਆ ਜੀ।
ਇੱਕ ਨਾਲ ਇੱਕ ਫ੍ਰੀ।
ਇਹ ਵੀ ਇੱਕ ਨਾਲ ਇੱਕ ਫ੍ਰੀ।
ਤੇ ਇੱਕ ਕਿੰਨੇ ਦਾ ਜੀ ਫਿਰ?
ਇੱਕ ਦੀ ਐਮ ਆਰ ਪੀ ਦੋ ਸੌ ਪੈਂਤੀ ਰੁਪਏ ਹੈ ਜੀ।
ਤੇ ਦੂਆ ਦਾ ਆ ਗਏ ਦੇਖੋ ਜੀ, ਘਰੇਲੂ ਸਮਾਨ, ਬਰਤਨ ਵਗੈਰਾ, ਬਾਬਿਆਂ ਦੀਆਂ ਤਸਵੀਰਾਂ ਆ ਗਈਆਂ ਜੀ, ਆਹ ਡੱਬੇ ਵਗੈਰਾ ਆ ਗਏ ਬਹੁਤ ਸਸਤੇ ਭਾਵਾਂ ਤੇ।
ਹਾਂ,
ਹੈ ਕਿੱਥੇ ਆਗੇ? ਵਿਸ਼ਾਲ ਨੜਿੰਨਵੇਂ store and ਤੇ ਨਾਲੇ ਬਾਈ ਉਹਨਾਂ ਦਾ ਪੇਜ ਵੀ ਜਰੂਰ ਫੋਲੋ ਕਰ ਲਿਓ ਜੀ।
city mart ਤੇ।
ਬਰਨਾਲਾ ਸ਼ਹਿਰਾਂ ਨੂੰ ਵੀਡੀਓ ਜਰੂਰ ਸੈਂਡ ਕਰ ਦਿਓ।
ਘਰੋਂ ਫੋਨ ਆਇਆ ਸੀ, ਨੂਣਦਾਨੀ ਲੈ ਲਾ।
ਤੁਸੀਂ
ਲੈ ਲਾਉਂਦੇ ਆ।
ਇਹ ਵੀ ਨੜਿਨਵੇਂ ਦੀ ਆ।
ਜੇ ਬਾਈ ਕੋਈ ਆਨਲਾਈਨ ਮੰਗਵਾਵੇ, ਭੇਜ ਦੋਗੇ?
ਸਾਰੇ ਪੰਜਾਬ ਜਿੱਥੇ ਕਹੋਗੇ ਜੀ, ਆਪਾਂ ਡਿਲੀਵਰੀ ਕਰਕੇ ਦੇਵਾਂਗੇ ਤੁਹਾਨੂੰ।
ਕਰ ਦੋ ਫਿਰ, ਧੰਨਵਾਦ ਜੀ।